ਕੁੱਤੇ ਜਿਹਾ ਵਫਾਦਾਰ ਨਾ ਕੋਈ, ਸੁੱਕੇ ਟੁੱਕਰ ਖਵਾ ਕੇ ਵੇਖਿਆ ਏ। ਕੁੱਤੇ ਜਿਹਾ ਵਫਾਦਾਰ ਨਾ ਕੋਈ, ਸੁੱਕੇ ਟੁੱਕਰ ਖਵਾ ਕੇ ਵੇਖਿਆ ਏ। ਦਰ ਮਾਲਕ ਦਾ ਕਦੇ ਵੀ ਛੱਡਦਾ ਨਹੀਂ, ਬੜੀ ਵਾਰ ਭਜਾ ਕੇ ਵੇਖਿਆ ਏ। ਤੋਤਾ ਜਦੋਂ ਵੀ ਛੱਡੀਏ ਉੱਡ ਜਾਂਦਾ, ਬੜੀ ਚੂਰੀ ਖਵਾ ਕੇ ਵੇਖਿਆ ਏ। ਡੰਗ ਮਾਰਨੋਂ ਕਦੇ ਨਾ ਸੱਪ ਰਹਿੰਦਾ, ਬੜਾ ਦੁੱਧ ਪਿਆ ਕੇ ਵੇਖਿਆ ਏ। ਇੱਕ ਸ਼ੇਰ ਹੋਰ ਨਜ਼ਰ ਕਰਦਾ। ਜ਼ਖਮ ਦਿਲਾਂ ਦੇ ਸਦਾ ਨਹੀਂ ਰਹਿੰਦੇ, ਭਰਦੇ ਭਰਦੇ ਭਰ ਜਾਂਦੇ। ਚੁਗਲਖੋਰ ਨੇ ਚੁਗਲੀ ਕਰਨੀ, ਓਏ ਕਰਦੇ ਕਰਦੇ ਕਰ ਜਾਂਦੇ। ਕੁੱਲੀਆਂ ਉੱਤੇ ਬੱਦਲ ਗੱਜ ਕੇ ਮਹਿਲਾਂ ਉੱਤੇ ਵਰ ਜਾਂਦੇ। ਵੋਟ ਰਾਜ ਵਿੱਚ ਬਹੁਤੇ ਲੋਕੀ ਹਰੀ ਅੰਗੂਰੀ ਚਰ ਜਾਂਦੇ। ਸਾਹਮਣੇ ਹੁੰਦਾ ਕਤਲ ਵੇਖ ਕੇ ਸੱਚ ਕਹਿਣ ਤੋਂ ਡਰ ਜਾਂਦੇ। ਅਣਖੀ ਯੋਧੇ ਦੀਪ ਜਗਾ ਕੇ ਵਿੱਚ ਚੁਰਾਹੇ ਧਰ ਜਾਂਦੇ। ਅਣਖੀ ਯੋਧੇ ਦੀਪ ਜਗਾ ਕੇ ਵਿੱਚ ਚੁਰਾਹੇ ਧਰ ਜਾਂਦੇ। ਕੀ ਸੁੰਘਣਾ ਉਸ ਫੁੱਲ ਦਾ ਜੋ ਖੁਸ਼ਬੂ ਨਾ ਹੋਵੇ, ਕੀ ਸੁੰਘਣਾ ਉਸ ਫੁੱਲ ਦਾ ਵਿੱਚ ਖੁਸ਼ਬੂ ਨਾ ਹੋਵੇ। ਕਾਹਦੀਆਂ ਰਿਸ਼ਤੇਦਾਰੀਆਂ ਜੇ ਮੋਹ ਨਾ ਹੋਵੇ, ਕਾਹਦੀਆਂ ਰਿਸ਼ਤੇਦਾਰੀਆਂ ਜੇ ਮੋਹ ਨਾ ਹੋਵੇ। ਗਿੱਲਿਓਂ ਚੁੱਕ ਕੇ ਪੁੱਤ ਨੂੰ ਮਾਂ ਸੁੱਕੇ ਪਾਵੇ, ਭੁੱਲ ਜੇ ਮਾਂ ਦੀ ਮਮਤਾ ਨੂੰ ਕਬੂਤਰ ਕਹਾਵੇ। ਭੁੱਲ ਜੇ ਮਾਂ ਦੀ ਮਮਤਾ ਨੂੰ ਕਬੂਤਰ ਕਹਾਵੇ। ਕਾਹਦਾ ਹਾਸਾ ਭਾਗੀ ਮਾਂ ਦੇ ਉੱਤੋਂ ਰੋਹ ਨਾ ਹੋਵੇ, ਕਾਹਦੀਆਂ ਰਿਸ਼ਤੇਦਾਰੀਆਂ ਜੇ ਮੋਹ ਨਾ ਹੋਵੇ, ਕਾਹਦੀਆਂ ਰਿਸ਼ਤੇਦਾਰੀਆਂ ਜੇ ਮੋਹ ਨਾ ਹੋਵੇ। ਪਾਣੀਓਂ ਪੈ ਗਏ ਪਤਲੇ ਜੋ ਖੂਨ ਸੀ ਗਾੜ੍ਹੇ, ਜਰ ਜੋਰੂ ਜ਼ਮੀਨ ਨੇ ਪਾ ਦਿੱਤੇ ਪੁਆੜੇ। ਪਾਣੀਓਂ ਪੈ ਗਏ ਪਤਲੇ ਜੋ ਖੂਨ ਸੀ ਗਾੜ੍ਹੇ, ਜਰ ਜੋਰੂ ਜ਼ਮੀਨ ਨੇ ਪਾ ਦਿੱਤੇ ਪੁਆੜੇ। ਕੀ ਦੀਵੇ ਦਾ ਫੂਕਣਾ ਵੇ, ਕੀ ਦੀਵੇ ਦਾ ਫੂਕਣਾ ਜੇ ਲੋ ਨਾ ਹੋਵੇ, ਕਾਹਦੀਆਂ ਰਿਸ਼ਤੇਦਾਰੀਆਂ ਜੇ ਮੋਹ ਨਾ ਹੋਵੇ, ਕਾਹਦੀਆਂ ਰਿਸ਼ਤੇਦਾਰੀਆਂ ਜੇ ਮੋਹ ਨਾ ਹੋਵੇ। ਬਿਰਲੇ ਨਿਭਾਉਣ ਯਾਰੀਆਂ ਮੁੱਕ ਪੈਸਾ ਰਹਿ ਗਿਆ, ਛਿੰਦਰ ਧੌਲੇ ਵਾਲਾ ਗੱਲ ਸੱਚੀ ਕਹਿ ਗਿਆ। ਬਿਰਲੇ ਨਿਭਾਉਣ ਯਾਰੀਆਂ ਮੁੱਕ ਪੈਸਾ ਰਹਿ ਗਿਆ, ਛਿੰਦਰ ਧੌਲੇ ਵਾਲਾ ਗੱਲਾਂ ਸੱਚੀਆਂ ਕਹਿ ਗਿਆ। ਕਾਹਦੀ ਸਕੀਰੀ ਸਕੇ ਦੀ, ਕਾਹਦੀ ਸਕੀਰੀ ਸਕੇ ਦੀ ਜੇ ਢੋ ਨਾ ਹੋਵੇ, ਕਾਹਦੀਆਂ ਰਿਸ਼ਤੇਦਾਰੀਆਂ ਜੇ ਮੋਹ ਨਾ ਹੋਵੇ। ਪੱਗ ਵਟਾ ਕੇ ਰੋਲਦੇ ਜੋ ਜਾਨੋਂ ਪਿਆਰੀ, ਪੈਸਿਆਂ ਦੇ ਨਾਲ ਤੁਲਦੀ ਅੱਜ ਕੱਲ੍ਹ ਦੀ ਯਾਰੀ। ਪੱਗ ਵਟਾ ਕੇ ਰੋਲਦੇ ਜੋ ਜਾਨੋਂ ਪਿਆਰੀ, ਪੈਸਿਆਂ ਦੇ ਨਾਲ ਤੁਲਦੀ ਅੱਜ ਕੱਲ੍ਹ ਦੀ ਯਾਰੀ। ਮਿੱਤਰ ਵੱਡਾ ਭਾਈ ਤੋਂ ਏ ਮਿੱਤਰ ਵੱਡਾ, ਮਿੱਤਰ ਵੱਡਾ ਭਾਈ ਤੋਂ ਜੇ ਧਰੋ ਨਾ ਹੋਵੇ, ਕਾਹਦੀਆਂ ਰਿਸ਼ਤੇਦਾਰੀਆਂ ਜੇ ਮੋਹ ਨਾ ਹੋਵੇ, ਕਾਹਦੀਆਂ ਰਿਸ਼ਤੇਦਾਰੀਆਂ ਜੇ ਮੋਹ ਨਾ ਹੋਵੇ। ਕੀ ਸੁੰਘਣਾ ਉਸ ਫੁੱਲ ਦਾ, ਕੀ ਸੁੰਘਣਾ ਉਸ ਫੁੱਲ ਦਾ ਜੇ ਖੁਸ਼ਬੂ ਨਾ ਹੋਵੇ, ਕਾਹਦੀਆਂ ਰਿਸ਼ਤੇਦਾਰੀਆਂ ਜੇ ਮੋਹ ਨਾ ਹੋਵੇ, ਕਾਹਦੀਆਂ ਰਿਸ਼ਤੇਦਾਰੀਆਂ ਜੇ ਮੋਹ ਨਾ ਹੋ।
ਵਾਹ ਜੀ ਵਾਹ।
ਕਲਾਕਾਰ ਦਾ ਸਭ ਤੋਂ ਵੱਡਾ ਮਾਣ ਇਹ ਹੁੰਦਾ ਹੈ ਉਹਦੀ ਰਚਨਾ ਪਸੰਦ ਆ ਜਾਵੇ। ਸਾਡੇ ਵੀਰ ਜੀ ਬੈਠੇ ਨੇ ਕਲਾਕਾਰ, ਮੈਨੂੰ ਬੜੇ ਚਿਰਾਂ ਬਾਅਦ ਮਿਲਣ ਦਾ ਮੌਕਾ ਮਿਲਿਆ। ਛਿੰਦਰ ਧੌਲੇ ਜੀ ਦਾ ਧੰਨਵਾਦ ਕਰਦਾ ਵੀ ਮੇਰਾ ਮਿਲਾਪ ਕਰਾਤਾ ਤੁਸੀਂ। ਇੰਨਾ ਕਹਿੰਦਾ ਹੋਇਆ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।